ਸਨਤਨਪੁਰ ਲੋਧੀ ਵਿਖੇ ਹੜ੍ਹ ਪੀੜਤਾ ਦੀ ਸਾਰ ਲੈਣ ਤੇ ਰਾਹਤ ਕੰਮਾਂ ਦੀ ਸਮੀਖਿਆ ਕਰਨ ਪੁੱਜੇ ਮਾਲ ਮੰਤਰੀ ਸਰਦਾਰ ਮੁੰਡੀਆਂ ਨੇ ਕਿਹਾ ਕਿ ਇਹ ਕੁਦਰਤੀ ਆਫਤਾਂ ਪੰਜਾਬ ਸਰਕਾਰੀ ਸੰਕਟ ਦੀ ਘੜੇ ਵਿੱਚ ਲੋਕਾਂ ਦੇ ਨਾਲ ਖੜੀ ਹੈ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੈਨਚਲ ਗਿਰਦਾਵਰੀ ਦੇ ਹੁਕਮ ਪਹਿਲਾਂ ਹੀ ਜਾਰੀ ਕਰ ਦਿੱਤੇ ਗਏ ਹਨ ਅਤੇ ਇਸ ਕੰਮ ਨੂੰ ਜਲਦ ਨਿਪਰੇ ਚਾੜਨ ਲਈ ਜ਼ਿਲ੍ਹਾ ਮਾਲਕ ਅਧਿਕਾਰ ਅਤੇ ਨਾਇਬ ਤਹਿਸੀਲਦਾਰ ਵਿਸ਼ੇਸ਼ ਤੌਰ ਤੇ ਤਾਇਨਾਤ ਕੀਤੇ ਗਏ ਨੇ ਇਹ ਨਾਇਬ ਤਸਿਲਦਾਰ ਕੇਵਲ ਸਪੈਸ਼ਲ ਗਿਰਦਾਵਰੀ ਦਾ ਕੰਮ ਹੀ ਦੇਖਣਗੇ ਉਹਨਾਂ ਨੇ ਕਿਹਾ ਕਿ ਪਾਣੀ ਘਟਦੇ ਸਾਰ ਉਹਨਾਂ ਨੇ ਕਿਹਾ ਕਿ ਪਾਣੀ ਦੇ ਘਟਦੇ ਸਾਰ ਸਪੈਸ਼ਲ ਗਿਰਦਾਵਰੀ ਕਰਵਾ ਕੇ ਕਿਸਾਨਾਂ ਨੂੰ ਬੰਦਾ ਮੁਆਵਜ਼ਾ ਨਾਲ ਦੀ ਨਾਲ ਪ੍ਰਦਾਨ ਕੀਤਾ ਜਾਵੇਗਾ ਡियर ਜੀ ਹਰ ਪਰਭਾਵਤ ਇਲਾਕੇ ਦੇ ਵਿੱਚ ਪੁੱਜੇ ਹੋ ਇਹੋ ਜਿਹੇ ਹਾਲਾਤ ਨੇ ਤੇ ਕੀ ਰਾਹਤ ਪ੍ਰਦਾਨ ਕਰਨ ਜਾਈ ਅੱਜ ਮੇਰੇ ਨਾਲ ਮੈਂ ਬਾਬਾ ਜੀ ਨਾਲ ਸੰਤ 시ਤਿਵਾਲ ਜੀ ਨਾਲ ਇੱਥੇ ਪਹੁੰਚੇ ਆਂ ਨਾਲ ਸਾਡੇ ਚੀਮਾ ਸਾਹਿਬ ਹਲਕਾ ਇੰਚ ਸਾਹਿਬ ਸਾਡਾ ਡੀ ਸਾਹਿਬ ਐਸਐਸਓ ਸਾਡਾ ਸਾਰਾ ਪ੍ਰਸ਼ਾਸਨ ਨਾਲ ਅਸੀਂ ਆਲੀ ਖੁਰਤੇ ਆਲੀ ਕਲਾਂ ਦਾ ਹਾਲਾਤ ਦੇਖਿਆ ਜਿਹੜੇ ਕੱਲ ਸਾਡੇ ਭਰਾ ਨੇ ਇੱਕ ਵੀਡੀਓ ਪਾਈ ਸੀ ਜਦੋਂ ਬੰਨ ਟੁੱਟਦਾ ਤੁਹ ਜਿਹੜੀਆਂ ਟਾਹਾਂ ਨਿਕਲਦੀਆਂ ਹੋਈਆਂ ਸੁਣ ਕੇ ਰਹਾ ਨਹੀਂ ਗਿਆ ਤੇ ਅਸੀਂ ਉਸ ਪਿੰਡ ਪਹੁੰਚ ਕੇ ਉਹਨਾਂ ਨੂੰ ਮਿਲ ਕੇ ਆਏ ਆਂ ਉਹਨਾਂ ਦਾ ਜਿਹੜਾ ਤਕਰੀਬਨ ਦੋ ਪਿੰਡਾਂ ਦਾ 20000 ਏਕੜ ਦਾ ਨੁਕਸਾਨ ਹੋਇਆ ਉਹਨਾਂ ਨੇ ਵਾਅਦਾ ਕਰਕੇ ਆ ਕਿ ਤੁਹਾਡਾ ਜਿਹੜਾ ਜਲਦੀ ਜਦੋਂ ਵੀ ਪਾਣੀ ਘਟਦਾ ਤੇ ਇਹਦਾ ਸਪੈਸ਼ਲ ਗਦਾਵਰੀ ਦੇ ਅਫਸਰ ਹੁਕਮ ਦਿੱਤੇ ਹੋਏ ਆ ਸਪੈਸ਼ਲ ਇੱਕ ਡੀਆਰਓ ਇੱਕ ਤਹਿਸੀਲਦਾਰ ਲਗਾਇਆ ਹੋਇਆ ਪਾਣੀ ਘਟਦੇ ਸਾਰੀ ਸਪੈਸ਼ਲ ਗਦਾਵਰੀ ਹੋਣ ਤੋਂ ਬਾਅਦ ਜਿਹੜੇ ਵੀ ਕਿਸਾਨ ਭਰਾਵਾਂ ਨੇ ਮਿਹਨਤ ਕੀਤੀ ਹੋਈ ਹੈ ਉਹਨਾਂ ਨੂੰ ਉਹਨਾਂ ਦਾ ਬੰਦਾ ਮਾਅਵਜਾ ਸਾਰਿਆਂ ਨੂੰ ਦੇਵਾਂਗੇ ਸੋ ਪੂਰੇ ਦੋਨੇ ਪਿੰਡਾਂ ਦੇ ਜਿਹੜੇ ਸਰਪੰਚ ਪੰਚਾਇਤਾਂ ਨੂੰ ਭਰਾਵਾਂ ਨੂੰ ਉੱਥੇ ਤੱਕ ਕਿ ਮਤਾਵਾ ਵੀ ਸਾਡੇ ਕੋਲ ਤੇ ਮਿਲੀਆਂ ਸੋ ਸਾਰਿਆਂ ਨੂੰ ਮੁੱਖ ਮੰਤਰੀ ਸਦਾਪਾਲ ਸਿੰਘ ਮਾਨ ਜੀ ਦਾ ਨਾਲ ਜਿਹੜਾ ਵਾਦਾ ਯਕੀਨ ਹੈ ਕਿ ਮੁੱਖ ਮੰਤਰੀ ਸਾਹਿਬ ਸਾਡਾ ਇਹ ਹੱਲ ਜ਼ਰੂਰ ਕਰਨਗੇ ਸੋ ਮੈਂ ਵੀ ਉਹਨਾਂ ਨੂੰ ਵਾਦਾ ਕਰਕੇ ਕਿਉਂਕਿ ਰੈਵਨਿਊ ਮਿਨਿਸਟਰ ਤੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਏਕੜ ਦਾ ਜਿਹੜਾ ਜਿੰਨਾ ਵੀ ਨੁਕਸਾਨ ਹਰ ਏਕੜ ਦਾ ਇੰਨੀ ਵੀ ਮਿਹਨਤ ਕੀਤੀਆਂ ਉਹ ਮੁਆਵਜ਼ਾ ਬੰਦਾ ਮੁਆਵਜ਼ਾ ਦੇ ਕੇ ਆਵਾਂਗੇ ਹੁਣ ਅਸੀਂ ਇਹ ਜਿਹੜੇ ਘਰ ਪਾਣੀ ਜਿਹੜੇ ਘਰਾਂ 'ਚ ਪਾਣੀ ਆਇਆ ਹੋਇਆ ਉਹਨਾਂ ਘਰਾਂ 'ਚ ਮੈਂ ਤੇ ਬਾਬਾ ਜੀ ਤੇ ਚੀਮਾ ਸਾਹਿਬ ਦੀ ਡੀਸੀ ਸਾਹਿਬ ਅਸੀਂ ਜਾ ਰਹੇ ਹਾਂ ਐਸਐਸਪੀ ਸਾਹਿਬ ਖੁਦ ਜਾ ਕੇ ਕਿਉਂਕਿ ਸਮਾਨ ਜਿਹੜਾ ਸਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਸੇਵਾ ਵੱਲੋਂ ਸਾਰਾ ਰਾਸ਼ਨ ਪਹੁੰਚ ਰਿਹਾ ਚੰਗਰਾਂ ਦਾ ਚਾਰਾ ਪਹੁੰਚ ਰਿਹਾ ਫਿਰ ਵੀ ਘਰ-ਘਰ ਜਾ ਕੇ ਪੁੱਛ ਕੇ ਪੁੱਛਣ ਜਾ ਰਹੇ ਹਾਂ ਤੁਸੀਂ ਨਾਲ ਚੱਲਣ ਨਾਲ ਚਲੋ ਕਿ ਜੇ ਕਿਸੇ ਨੂੰ ਕੋਈ ਲੋੜ ਆ ਉਹ ਦਵਾਂਗੇ ਜਿਹੜਾ ਬੰਦਾ ਮੁਆਵਜ਼ਾ ਉਹ ਕੱਲੇ-ਕੱਲੇ ਦਾ ਬੰਦਾ ਮੁਆਵਜ਼ਾ ਵੀ ਮਿਲੂਗਾ ਫਿਲਹਾਲ ਜਿਹੜੀ ਲੋੜ ਹੈ ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਉਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਹਰ ਪਿੰਡ ਹਰ ਉਸ ਘਰ 'ਚ ਪਹੁੰਚ ਰਹੇ ਹਾਂ ਜਿੱਥੇ ਪਾਣੀ ਜ਼ਿਆਦਾ ਆਇਆ ਹੈ ਮਤਲਬ ਕਿ ਕਿਸਾਨਾਂ ਦੀ ਮੰਗ ਹੈ ਕਿ ਪਿਛਲੀ ਵਾਰ ਜਿਹੜਾ ਮੁਆਵਜ਼ਾ ਮਿਲਿਆ ਹੈ ਉਹਦੇ ਵਿੱਚ ਕਈ ਅਜਿਹੇ ਪੈਰਾਮੀਟਰ ਸਨ ਕਿ ਜਦੋਂ ਕਈ ਕਿਸਾਨ ਵੰਜੇ ਰਹਿ ਗਏ ਇਸ ਇਲਾਕੇ 'ਚ ਦੂਰੀ ਮਾਰ ਪਈ ਹੈ ਦੂਜੀ ਵਾਰ ਦੋ ਸਾਲਾਂ ਦੇ ਵਿੱਚ ਮਾਰ ਪਈ ਹੈ ਦੇਖੋ ਪਰਮਾਤਮਾ ਦੀ ਮਾਰ ਕੇ ਕੋਈ ਜ਼ਿਆਦਾ ਜ਼ੋਰ ਨਹੀਂ ਚੱਲਦਾ ਹੁੰਦਾ ਪਰ ਇਸ ਵਾਰ ਕੋਈ ਵੀ ਕਿਸਾਨ ਮੰਜਾ ਨਹੀਂ ਰਊਗਾ ਹਰ ਇੱਕ ਕਿਸਾਨ ਭਰਾ ਨੂੰ ਜਿਹੜਾ ਵੰਦਾ ਮੁਆਵਜ਼ਾ ਮਿਲੇਗਾ ਸੋ ਮੁੱਖ ਮੰਤਰੀ ਸਾਡੇ ਮਾਨਸ਼ਕ ਮਾਨ ਜੀ ਦਾ ਸਾਨੂੰ ਆਦੇਸ਼ ਵੀ ਹੈ ਕਿ ਕਾਕਰ ਪਹੁੰਚੋ ਸਾਰਿਆਂ ਨਾਲ ਜਿਹੜਾ ਵਾਅਦਾ ਕਰਕੇ ਆਓ ਤੇ ਨਾਲ ਦੇ ਨਾਲ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ ਕਿ ਸਪੈਸ਼ਲ ਗੁਰਦਆਰੀ ਲਈ ਇਹ ਖੋਲ ਦਿੱਤੀ ਹੈ ਜਦੋਂ ਪਾਣੀ ਘੜਦਾ ਸਾਰਿਆਂ ਦੀ ਸਪੈਸ਼ਲ ਗੁਰਦਆਰੀ ਹੋ ਕੇ ਸਾਰਿਆਂ ਨੂੰ ਮੰਨਦਾ ਮੁਆਵਜ਼ਾ ਮਿਲੂਗਾ ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹੜਾ ਰਹਿ ਜਾਊਗਾ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਫਿਲਹਾਲ ਆਪਾਂ ਆਪਣੀ ਜਾਨ ਦੀ ਮਾਲ ਦੀ ਰੱਖਿਆ ਕਰੀਏ ਜਿਹੜੇ ਘਰਾਂ 'ਚ ਪਾਣੀ ਆ ਚੁੱਕਾ ਆਦੇ ਵੱਲੇ ਨਾਲ ਵੀ ਟੱਚ ਕਰ ਚੁੱਕਾ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਬਾਹਰ ਆ ਜੀਏ ਸਾਡੇ ਵੱਲੋਂ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਸਾਰਾ ਬੰਦੋਬਸਤ ਕੀਤਾ ਗਿਆ ਉਹਨਾਂ ਦੇ ਰਹਿਣ ਸਹਿਣ ਦਾ ਉਹਨਾਂ ਦੇ ਖਾਣ ਪੀਣ ਦਾ ਇੱਥੋਂ ਤੱਕ ਕਿ ਉਹਨਾਂ ਦੇ ਡੰਗਰਾਂ ਦਾ ਜਾਨਵਰਾਂ ਦਾ ਸਾਰਿਆਂ ਦਾ ਜਿਹੜਾ ਵੀ ਉਹ ਅਸੀਂ ਬਾਹਰ ਉਹਨਾਂ ਦੀ ਰੱਖ ਕੇ ਉਹਨਾਂ ਦੀ ਦੇਖਪਾਲ ਕਰਵਾ ਸਕਦੇ ਆ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਜਿਹੜੀ ਮੁਸੀਬਤ ਆਪਾਂ ਨਾ ਹੋਰ ਵਿੱਚ ਰਹਿ ਕੇ ਕੋਈ ਨੁਕਸਾਨ ਕਰਾ ਲਈਏ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਉਨੇ ਸਟੈਂਡ ਜਿਹੜੇ ਆਪਾਂ ਨੂੰ ਦਰਿਆ ਵਾਲੇ ਘਰ ਉਹ ਖਾਲੀ ਕਰਕੇ ਬਾਹਰ ਜਰੂਰ ਆ ਜਣੇ। ਮਣੀ ਸਾਰੀ ਪੰਜਾਬ ਦਾ ਟੂਰ ਹੈ। ਪੰਜਾਬ ਦੇ ਕਾਫੀ ਜ਼ਿਲ੍ਹੇ ਦੀ ਫਿਰੋਜ਼ਪੁਰ ਤੋਂ ਲੈ ਕੇ ਹੁਣ ਗੁਰਦਾਸਪੁਰ ਪਠਾਨਕੋਟਾ 'ਚ ਮੁੱਖ ਮੰਤਰੀ ਸਾਹਿਬ ਖੁਦ ਗਏ ਹੋਇਆ। ਮੈਰੀ ਸੁਲਤਾਨਪੁਰ ਲੋਧੀ ਲੱਗੀ ਹੋਈ ਹੈ ਡਿਊਟੀ। ਬਹੁਤ ਸਾਰੇ ਮਨਿਸਟਰ ਸਾਹਿਬ ਜਿਨ੍ਹਾਂ ਲਾਲਜੀ ਫੁੱਲਰ ਜੀ ਹੈ ਸਾਡੇ ਬਰਿੰਦਰ ਗੁਇਲ ਜੀ ਹਰ ਜ਼ਿਲ੍ਹੇ ਜਾ ਰਹੇ ਅੱਜ ਖੁੱਡੀਆਂ ਸਾਹਿਬ ਵੀ ਆ ਰਹੇ। ਸਾਰੀ ਸਰਕਾਰ ਸਾਡੇ ਸੇਵਾਦਾਰਾਂ ਵਾਂਗ ਸਹੀ ਸੇਵਾਦਾਰਾਂ ਦੀ ਪਾਰਟੀ ਸੇਵਾਦਾਰ ਸਰਕਾਰ। ਸੋ ਸਾਡੇ ਪਾਰਟੀ ਸੁਪਰੀਮਰਨ ਕੇਜਰੀਵਾਲ ਜੀ ਦਾ ਵੀ ਸਾਨੂੰ ਇਹੀ ਬਾਰ ਬਾਰ ਹੁਕਮ ਆ ਰਿਹਾ ਕਿ ਸਾਰਿਆਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਉਹਨਾਂ ਦਾ ਬੰਦਮਾਅ ਮੌਜਾ ਤੇ ਮਿਲੂਗਾ ਮਿਲੂਗਾ ਪਰ ਫਿਲਹਾਲ ਉਹਨਾਂ ਦੀ ਜਾਨ ਦੀ ਰੱਖਿਆ ਕੀਤੀ ਜਾਵੇ ਸੋ ਅਸੀਂ ਘਰ ਘਰ ਪੌਂਟ ਕੇ ਸਾਰਿਆਂ ਦਾ ਖਿਆਲ ਰੱਖ